ਸਤਿ ਸ਼੍ਰੀ ਅਕਾਲ ਦੋਸਤੋ, ਪਟਵਾਰੀਆਂ ਤੇ ਕਾਨੂੰਗੋਆਂ ਬਾਰੇ ਸਾਰੇ ਜਾਣਦੇ ਨੇ। ਤਹਿਸੀਲਾਂ 'ਚ ਜਦੋਂ ਕੰਮ ਪੈਂਦਾ ਤੇ ਆਖਰਕਾਰ ਸਭ ਨੂੰ ਪਤਾ ਵੀ ਕਿੱਡੀ ਜੱਦੋ-ਜਹਿਦ, ਪਰੇਸ਼ਾਨੀ ਪਹਿਲਾਂ ਹੀ ਛਿੜ ਜਾਂਦੀ ਹੈ ਵੀ ਤਹਿਸੀਲ 'ਚ ਕੰਮ ਕਰਾਉਣ ਜਾਣਾ ਜਾਂ ਪਟਵਾਰੀ ਸਾਹਿਬ ਤੋਂ ਕੰਮ ਪਿਆ ਤਾਂ ਇਹਦੇ ਨਾਲ ਤੁਹਾਨੂੰ ਆਪਦੀ ਐਂ ਲੱਗਦਾ ਯਾਰ ਵੀ ਮੈਨੂੰ ਸ਼ਾਇਦ ਪੈਸੇ ਵੀ ਦੇਣੇ ਪੈਣ ਤੇ ਦੂਜੇ ਪਾਸੇ ਸਿਫਾਰਸ਼ ਵੀ ਚਾਹੀਦੀ ਹੈ। ਪਰ ਗੱਲ ਇਹ ਹੈ ਵੀ ਠੀਕ ਹੈ ਵੀ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਚੰਗੇ ਬੰਦੇ ਵੀ ਹੈਗੇ ਨੇ। ਜ਼ਿਆਦਾਤਰ ਗਿਣਤੀ ਕਿਹਨਾਂ ਦੀ ਹੈ, ਮਾਇਨੇ ਤਾਂ ਇਹ ਗੱਲ ਰੱਖਦੀ ਹੈ। ਐਸਸੀ ਅਰੋੜਾ ਹੋਰਾਂ ਦੇ ਨਾਲ ਜਿਹੜੇ ਸੀਨੀਅਰ ਐਡਵੋਕੇਟ ਨੇਗੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਤੇ ਦੂਜੇ ਪਾਸੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਨਾਲ ਜਦੋਂ ਗੱਲ ਕਰ ਰਿਹਾ ਸੀਗਾ ਇਸੇ ਖਬਰ ਦੇ ਮੁਤੱਲਕ, ਉਹ ਕਹਿੰਦੇ ਕਿ ਵੱਡੀ ਗਿਣਤੀ ਹੈ ਜਿਹੜੀ ਉਹ ਕਰਪਸ਼ਨ ਨੂੰ ਲੈ ਕੇ ਆ। ਪਰ ਗੱਲ ਇਹ ਹੈ ਵੀ ਜਾਂ ਫਿਰ ਕਹੀਏ ਕਿ ਵੱਡੀ ਗਿਣਤੀ 'ਚ ਇਲਜ਼ਾਮ ਲੱਗਦੇ ਰਹਿੰਦੇ ਨੇ। ਕਿੰਨੇ ਵਿਜੀਲੈਂਸ ਨੇ ਦੇਖਦੇ ਆ, ਕਦੇ Tehsildar ਤੇ ਪਰਚਾ, ਕਦੇ ਪਟਵਾਰੀ ਤੇ ਪਰਚਾ, ਯਾਨੀ ਕਿ ਪੈਸੇ ਲੈਂਦੇ ਫੜੇ ਜਾਂਦੇ ਨੇ। ਖੈਰ ਹੋਰ ਵੀ ਅਫਸਰ ਮੁਲਾਜ਼ਮ ਫੜੇ ਜਾਂਦੇ ਨੇਗੇ, ਇਕੱਲੇ ਇਹਨਾਂ ਦੀ ਗੱਲ ਨਹੀਂ। ਪਰ ਪਟਵਾਰੀਆਂ ਤੇ ਕਾਨੂੰਗੋ ਸਾਹਿਬ ਨੂੰ ਲੈ ਕੇ ਇੱਕ ਝਟਕਾ ਜ਼ਰੂਰ ਲੱਗਦਾ ਨਜ਼ਰ ਆਉਂਦਾ ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਤੇ ਬੜਾ ਮਾਣਯੋਗ ਅਦਾਲਤ ਦਾ ਬੜਾ ਵੱਡਾ ਤੇ ਚੰਗਾ ਫੈਸਲਾ ਦਿਖ ਰਿਹਾ। ਫੈਸਲੇ ਤਾਂ ਖੈਰ ਸਾਰੇ ਚੰਗੇ ਹੁੰਦੇ ਨੇ, ਵੱਡਾ ਫੈਸਲਾ ਬਹੁਤ ਹੈ ਉਹ ਇਸ ਕਰਕੇ ਕਿਉਂਕਿ ਅੱਗੇ ਜੇਕਰ ਪਟਵਾਰੀ ਸਾਹਿਬ ਦੇ ਖਿਲਾਫ ਤੁਸੀਂ ਕੋਈ ਸ਼ਿਕਾਇਤ ਕਰਨੀ ਹੁੰਦੀ, ਜੇ ਕੋਈ ਪਰਚਾ ਦਰਜ ਕਰਾਉਣਾ ਹੁੰਦਾ, ਤਾਂ ਉਹਦੀ ਇੱਕ ਲੰਬੀ ਸਾਰੀ ਪ੍ਰਕਿਰਿਆ ਬਣਾ ਰੱਖੀ ਸੀਗੀ। ਉਹ ਵੀ ਸ਼ਾਇਦ ਕਹਿ ਕਹਾ ਕੇ ਲਾਗੂ ਕਰਾਈ ਹੋਣੀ ਹੈ ਕਿ ਹੜਤਾਲ ਤੇ ਵੀ ਉਹਦੀ ਚਲੇ ਜਾਂਦੇ ਨੇ ਨਾ ਸਾਹਿਬ। ਪਰ ਗੱਲ ਇਹ ਹੈ ਵੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਾਨੂੰਨ ਦੀ ਦਲੀਲ ਦਿੰਦੇ ਹੋਏ ਖਤਮ ਕਰਤੀ ਇਹ ਲੰਬਾ ਝੰਜਟ ਜਿਹੜਾ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਵਾਸਤੇ ਲੱਗਦਾ ਸੀ। ਹੁੰਦਾ ਕੀ ਸੀ ਪਹਿਲਾਂ ਤੁਸੀਂ ਇਹ ਚੀਜ਼ ਸਮਝੋ। ਐਦੂੰ ਪਹਿਲਾਂ ਇਹ ਸੀਗਾ ਵੀ ਜੇਕਰ ਚਿੱਠੀ ਨਾਲ ਦੱਸਦਾ, ਐ ਗੱਲ ਦਾ ਸਵਾਦ ਨਹੀਂ ਆਉਣਾ, ਫਿਰ ਕਹਿਣਗੇ ਕਈ ਵਾਰ ਆਪਦੇ ਕੋਲੋਂ ਕੋਈ ਗੱਲ ਕਹੀ ਜਾਂਦੀ ਹੈ ਵੀ ਹੁੰਦੀ ਤਾਂ ਨਹੀਂ ਖੈਰ ਆਪਦੇ ਕੋਲੋਂ, ਪਰ ਕਈ ਲੋਕ ਬਣਾ ਲੈਂਦੇ ਨੇ ਡਰਾਮਾ ਕਈ ਵਾਰ। ਫਿਰ ਜਦੋਂ ਬਾਅਦ 'ਚ ਮੈਨੂੰ ਕਈ ਲੋਕ ਸੰਪਰਕ ਕਰਦੇ ਨੇ ਨਾ, ਫਿਰ ਉਹਨਾਂ ਦੇ ਕੀ ਦੱਸਾਂ ਮੈਂ ਤੁਹਾਨੂੰ ਕੀ ਗੱਲਾਂ ਹੁੰਦੀਆਂ ਨੇਗੀਆਂ। ਇੱਕ ਚਿੱਠੀ ਹੈ ਜਿਹੜੀ 2001 ਦੀ, ਇਹ ਐਸਸੀ ਅਰੋੜਾ ਸਾਹਿਬ ਨੇ ਆਪਦੀ ਪਟੀਸ਼ਨ ਦੇ ਵਿੱਚ ਹੀ ਦਾਖਲ ਕਰੀ ਸੀ। ਉਹਦੇ 'ਚ ਚਿੱਠੀ ਹੈ ਰਾਜ ਦੇ ਸਮੂਹ ਸੀਨੀਅਰ ਪੁਲਿਸ ਅਧਿਕਾਰੀ ਸਾਹਿਬ, ਗ੍ਰਹਿ ਮੰਤਰਾਲਿਆ ਤੇ ਨਿਆਂ ਵਿਭਾਗ ਨੇ ਲਿਖੀ ਹੈ। ਚਿੰਤਾ ਕਿੰਨੀ ਵੱਡੀ ਹੈ ਸਾਨੂੰ ਇਹਨਾਂ ਦੀ। ਉਹਦੇ 'ਚ ਲਿਖਦੇ ਨੇ, ਵਿਸ਼ਾ ਸ਼ਿਕਾਇਤਕਰਤਾ ਦੀ ਸ਼ਿਕਾਇਤ ਤੇ ਜ਼ਿਲ੍ਹਾ ਮੈਜਿਸਟ੍ਰੇਟ ਜਾਂ ਸਮਰੱਥ ਮਾਲ ਅਧਿਕਾਰੀ ਦੀ ਰਾਏ ਹਾਸਲ ਕੀਤੇ ਬਿਨਾਂ ਮਾਲ ਅਧਿਕਾਰੀ ਵਿਰੁੱਧ ਕੋਈ ਕੇਸ ਦਰਜ ਨਹੀਂ ਕੀਤਾ ਜਾਊਗਾ ਕਰਨ ਬਾਰੇ। ਪਹਿਲਾ ਵਿਸ਼ਾ ਬਣਾਇਆ। ਉਪਰੋਕਤ ਵਿਸ਼ੇ ਵੱਲ ਮੈਨੂੰ ਆਪ ਦਾ ਧਿਆਨ ਦਿਵਾਉਂਦੇ ਹੋਏ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਮਾਲ ਵਿਭਾਗ ਪੰਜਾਬ ਵੱਲੋਂ ਇਸ ਵਿਭਾਗ ਨੂੰ ਤਜਵੀਜ਼ ਭੇਜੀ ਗਈ ਹੈ ਕਿ ਜੇਕਰ ਕੋਈ ਮਾਲ ਅਫਸਰ ਬਤੌਰ ਕੁਆਸੀ ਜੁਡੀਸ਼ੀਅਲ ਕਿਸੇ ਕੇਸ ਦਾ ਫੈਸਲਾ ਕਰਦਾ ਹੈ ਤਾਂ ਉਸ ਦੇ ਫੈਸਲੇ ਵਿਰੁੱਧ ਅਪੀਲ ਹੋ ਸਕਦੀ ਹੈ। ਤਾਂ ਅਜਿਹੇ ਸੂਰਤ ਵਿੱਚ ਕਿਸੇ ਵੀ ਵਿਅਕਤੀ ਦੀ ਸ਼ਿਕਾਇਤ ਤੇ ਕਾਰਵਾਈ ਕਰਨ ਤੋਂ ਪਹਿਲਾਂ ਸੰਬੰਧਿਤ ਜ਼ਿਲ੍ਹੇ ਦੇ ਮੈਜਿਸਟ੍ਰੇਟ ਜਾਂ ਸਮਰੱਥ ਅਧਿਕਾਰੀ ਤੋਂ ਰਾਏ ਲਏ ਬਿਨਾਂ ਕੋਈ ਵੀ ਪੁਲਿਸ ਕੇਸ ਮਾਲ ਅਧਿਕਾਰੀ ਵਿਰੁੱਧ ਮਾਮਲਾ ਦਰਜ ਨਾ ਕੀਤਾ ਜਾਵੇ। ਪਹਿਲਾਂ ਤਾਂ ਇੱਥੇ ਹੀ ਬੈਰੀਕੇਡ ਲੱਗ ਗਿਆ ਇੱਕ, ਦੂਜਾ ਬੈਰੀਕੇਡ ਵੀ ਹੈ। ਮਾਲ ਵਿਭਾਗ ਦੀ ਤਜਵੀਜ਼ ਨੂੰ ਇਸ ਵਿਭਾਗ ਵਿੱਚ ਵਿਚਾਰਨ ਉਪਰੰਤ ਇਹ ਮਹਿਸੂਸ ਕੀਤਾ ਗਿਆ ਹੈ ਕਿ ਸੰਬੋਧਿਤ ਮਾਲ ਅਫਸਰ ਦੇ ਫੈਸਲੇ ਵਿਰੁੱਧ ਪ੍ਰਾਪਤ ਹੋਈ ਸ਼ਿਕਾਇਤ ਸਿੱਧੇ ਹੀ ਕੇਸ ਦਰਜ ਕਰਨ ਉਚਿਤ ਨਹੀਂ ਹੈ ਜਾਪਦਾ, ਕਿਉਂਕਿ ਕਈ ਵਾਰ ਮਾਲ ਅਧਿਕਾਰੀ ਵੱਲੋਂ ਲਿਆ ਗਿਆ ਫੈਸਲਾ ਕਾਨੂੰਨ ਅਨੁਸਾਰ ਹੀ ਲਿਆ ਗਿਆ ਹੁੰਦਾ ਹੈ। ਇਸ ਤਰ੍ਹਾਂ ਕੇਸ ਦਰਜ ਕਰਨ ਨਾਲ ਸੰਬੰਧਿਤ ਮਾਲ ਅਫਸਰ ਦੀ ਖਾਮਖਾਹ ਹਿਰਾਸਮੈਂਟ ਹੁੰਦੀ ਹੈ। ਇਸ ਲਈ ਅਜਿਹੀ ਸਥਿਤੀ ਤੋਂ ਬਚਣ ਲਈ ਕਿਸੇ ਵੀ ਵਿਅਕਤੀ ਵੱਲੋਂ ਮਾਲ ਅਫਸਰ ਦੇ ਫੈਸਲੇ ਵਿਰੁੱਧ ਪ੍ਰਾਪਤ ਹੋਈ ਸ਼ਿਕਾਇਤ ਤੇ ਸੰਬੰਧਿਤ ਜ਼ਿਲ੍ਹਾ ਮੈਜਿਸਟ੍ਰੇਟ ਸਮਰੱਥ ਅਧਿਕਾਰੀ ਕੋਲੋਂ ਇਸ ਨੁਕਤੇ ਤੇ ਸਲਾਹ ਹਾਸਲ ਕਰਨ ਉਚਿਤ ਹੋਵੇਗਾ ਕਿ ਉਸ ਮਾਲ ਅਧਿਕਾਰੀ ਵੱਲੋਂ ਦਿੱਤਾ ਗਿਆ ਫੈਸਲਾ ਕਾਨੂੰਨ ਦੇ ਵਿਪਰੀਤ ਦੂਜੀ ਪਾਰਟੀ ਨੂੰ ਨਜਾਇਜ਼ ਲਾਭ ਪਹੁੰਚਾਉਣ ਲਈ ਉਸ ਦੇ ਹੱਕ ਵਿੱਚ ਮੰਦ ਭਾਵਨਾ ਨਾਲ ਦਿੱਤਾ ਗਿਆ ਸੀ ਜਾਂ ਫਿਰ ਨੇਕ ਨਾਲ ਦਿੱਤਾ ਗਿਆ ਸੀ, ਵੀ ਤੂੰ ਹੀ ਡਿਸਾਈਡ ਕਰਦੇ ਬਾਈ ਕਿਵੇਂ ਦਿੱਤਾ ਗਿਆ ਸੀਗਾ। ਇਸ ਲਈ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਕਿਸੇ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਮਾਲ ਅਧਿਕਾਰੀ ਵਿਰੁੱਧ ਸੰਬੰਧਿਤ ਜ਼ਿਲ੍ਹਾ ਅਧਿਕਾਰੀਆਂ ਜਾਂ ਸਮਰੱਥ ਮਾਲ ਅਧਿਕਾਰੀਆਂ ਪਹਿਲਾਂ ਹੀ ਰਾਏ ਲੈਣ ਤੋਂ ਬਿਨਾਂ ਕੋਈ ਕਾਰਵਾਈ ਨਾ ਕੀਤੀ ਜਾਵੇ। ਇਹ ਚਿੱਠੀ ਹੁਣ ਕੋਈ ਮਾਇਨੇ ਨਹੀਂ ਰੱਖਦੀ, ਖਤਮ ਕਰਤੀ ਆ ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਇਹ ਚਿੱਠੀ ਖਤਮ ਸਮਝੋ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਇਹ ਹੈਗੀ ਆ, 16/5/2001 ਨੂੰ ਚਿੱਠੀ ਜਾਰੀ ਹੋਈ ਆ, ਹਿਸਾਬ ਲਾ ਲਓ ਸਰਕਾਰ ਕਿਹਦੀ ਸੀ। ਉਦੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ ਇੱਕ ਚਿੱਠੀ ਹੋਰ ਜਾਰੀ ਹੁੰਦੀ ਹੈ, ਕਿਉਂਕਿ ਅਸਰ ਰਸੂਖ ਤਾਂ ਇਹਨਾਂ ਦਾ ਸਾਰੀਆਂ ਸਰਕਾਰਾਂ 'ਚ ਹੈ। 2021 'ਚ 21/9/2021 ਨੂੰ ਫਿਰ ਚਿੱਠੀ ਜਾਰੀ ਹੁੰਦੀ ਹੈ। ਇਹ ਚਿੱਠੀ ਜਾਰੀ ਹੁੰਦੀ ਹੈ, ਪੁਲਿਸ ਕੇਸਾਂ ਵਿੱਚ ਪਟਵਾਰੀਆਂ ਵਿਰੁੱਧ ਕੋਈ ਵੀ ਕਾਰਵਾਈ ਬਿਨਾਂ ਵਿਭਾਗੀ ਪੜਤਾਲ ਤੋਂ ਨਾ ਕੀਤੀ ਜਾਵੇ। ਡੀਜੀਪੀ ਸਾਹਿਬ ਨੂੰ ਲਿਖੀ ਹੈ। ਇਹ 'ਚ ਵੀ ਲਿਖਿਆ ਗਿਆ, ਕਿਰਪਾ ਕਰਕੇ ਉਪਰੋਕਤ ਵਿਸ਼ੇ ਦੇ ਗ੍ਰਹਿ ਮੰਤਰਾਲੇ ਮਾਮਲੇ ਅਤੇ ਨਿਆਂ ਵਿਭਾਗ ਦੇ ਅਨੁਸਾਰ 7/262/2000 ਅੱਗੇ ਨੰਬਰ ਦਿੱਤਾ ਹੋਇਆ, 16/5/2021 ਕਾਪੀ ਨੰਬਰ ਨੂੰ ਜਾਰੀ ਨਿਰਦੇਸ਼ਾਂ ਅਤੇ ਉਸ ਉਪਰੰਤ ਵਿਭਾਗ ਵੱਲੋਂ ਮਾਰਜਨ ਵਿੱਚ ਦਰਸਾਏ ਜਾਂ ਪੱਤਰ ਵੱਲ ਧਿਆਨ ਦੇਣ ਸੰਬੰਧੀ ਹਵਾਲਾ ਅਧੀਨ ਪੱਤਰ ਰਾਹੀਂ ਗ੍ਰਹਿ ਮੰਤਰਾਲੇ ਨੇ ਵੀ ਬਿਨਾਂ ਵਿਭਾਗੀ ਪੜਤਾਲ ਤੋਂ ਵੀ ਭਾਈ ਪਰਚਾ ਦਰਜ ਨਾ ਕਰੋ। ਇਹ ਵੀ ਚਿੱਠੀ ਖਤਮ ਹੈ ਹੁਣ। ਹੁਣ ਗੱਲ ਇਹ ਹੈ ਵੀ ਆਖਰਕਾਰ ਸਿੱਧਾ ਪਟਵਾਰੀ ਸਾਹਿਬ ਦੇ ਖਿਲਾਫ ਪਰਚਾ ਦਰਜ ਹੋ ਸਕੂਗਾ ਜੇਕਰ ਪੁਖਤਾ ਰੂਪ ਦੇ ਵਿੱਚ ਸਬੂਤ ਹੈਗੇ ਨੇ। ਉਹ ਤਾਂ ਖੈਰ ਸਾਰੇ ਮਾਮਲਿਆਂ 'ਚ ਹੈ, ਬਿਨਾਂ ਪੁਖਤਾ ਸਬੂਤ ਤੋਂ ਤਾਂ ਕੋਈ ਮਾਮਲਾ ਹੁੰਦਾ ਹੀ ਨਹੀਂ ਹੈਗਾ ਦਰਜ। ਹੁਣ ਜਿਹੜਾ ਮੀਡੀਆ ਨੇ ਰਿਪੋਰਟ ਕਰਿਆ ਉਹਦੇ ਵਿੱਚ ਜਿਹੜੀ ਡਿਟੇਲ ਜਿਹੜੀ ਤੇ ਮਾਨਯੋਗ ਅਦਾਲਤ ਨੇ ਫੈਸਲਾ ਲਿਆ, ਇਹਦੇ 'ਚ ਇਹਨਾਂ ਨੇ ਲਿਖਿਆ, ਕਹਿੰਦੇ ਰਾਜਸਵ ਵਿਭਾਗ ਦੇ ਵਿਸ਼ੇਸ਼ ਮੁੱਖ ਜਿਵੇਂ ਕਹਿੰਦੀ ਚੀਫ ਸੈਕਟਰੀ ਨੇ 31 ਸਤੰਬਰ 2021 ਨੂੰ ਡੀਜੀਪੀ ਨੂੰ ਚਿੱਠੀ ਲਿਖ ਕੇ ਬਿਨਾਂ ਡੀਐਮ ਜਾਂ ਰਾਜਸਵ ਅਧਿਕਾਰੀਆਂ ਦੀ ਅਨੁਮਤੀ ਤੋਂ ਪਟਵਾਰੀਆਂ ਕਾਨੂੰਗੋ ਤੇ ਐਫਆਈਆਰ ਦਰਜ ਕਰਨ ਵਾਸਤੇ ਕਿਹਾ ਸੀ, ਜਿਹੜੀ ਮੈਂ ਤੁਹਾਨੂੰ ਚਿੱਠੀ ਪੜ੍ਹ ਕੇ ਸੁਣਾਈ ਹੈ। ਉਦੋਂ ਬਾਅਦ ਪਟੀਸ਼ਨ ਦਾਖਲ ਕਰਦੇ ਹੋਏ ਐਡਵੋਕੇਟ ਐਸਸੀ ਅਰੋੜਾ ਨੇ ਦੱਸਿਆ ਕਿ ਰਾਜਸਵ ਵਿਭਾਗ ਦੇ ਵਿਸ਼ੇਸ਼ ਸਚਿਵ ਨੇ 21 ਸਤੰਬਰ 2021 ਨੂੰ ਡੀਜੀਪੀ ਨੂੰ ਪੱਤਰ ਲਿਖ ਕੇ, ਯਾਨੀ ਕਿ ਆ ਜਿਹੜਾ ਮੈਂ ਬਿਊਰੋ ਤੁਹਾਨੂੰ ਦੱਸਿਆ, ਉਦੋਂ ਬਾਅਦ ਆਦੇਸ਼ ਹਵਾਲਾ ਦਿੰਦੇ ਹੋਏ ਦੱਸਿਆ ਗਿਆ ਸੀ ਕਿ ਬਿਨਾਂ ਡੀਐਮ ਤੇ ਯਾਨੀ ਕਿ ਪਰਚਾ ਦਰਜ ਨਾ ਹੋਵੇ, ਐਫਆਈਆਰ ਤੋਂ ਛੂਟ ਦੇਣ ਤੋਂ ਬਾਕੀ ਕਰਮਚਾਰੀਆਂ ਦੇ ਨਾਲ ਭੇਦਭਾਵ ਹੋਊਗਾ। ਮਾਨਯੋਗ ਅਦਾਲਤ ਨੇ ਇਹ ਗੱਲ ਕਹੀ ਆ। ਲੈਟਰ ਤੋਂ ਬਾਅਦ ਗ੍ਰਹਿ ਵਿਭਾਗ ਨੇ ਸਾਰੇ ਐਸਐਸਪੀ ਨੂੰ ਇਸ ਦਾ ਪਾਲਣ ਕਰਨ ਦੇ ਹੁਕਮ ਵੀ ਦਿੱਤੇ। ਯਾਚਿਕਾਕਰਤਾ ਨੇ ਕਿਹਾ ਕਿ ਕਾਨੂੰਗੋ ਤੇ ਪਟਵਾਰੀ ਰਾਜਸਵ ਅਧਿਕਾਰੀ ਨਹੀਂ ਬਲਕਿ ਥਰਡ ਕੈਟਾਗਰੀ ਦੇ ਅਧਿਕਾਰੀ ਨੇ। ਕੇਵਲ ਇਹਨਾਂ ਨੂੰ ਬਿਨਾਂ ਵਿਭਾਗੀ ਜਾਂਚ ਤੇ ਐਫਆਈਆਰ ਦੀ ਛੂਟ ਦੇਣ ਦੇ ਪੰਜਾਬ ਦੇ ਬਾਕੀ ਕਰਮਚਾਰੀਆਂ ਦੇ ਨਾਲ ਭੇਦਭਾਵ ਹੋਊਗਾ। ਹਾਈ ਕੋਰਟ ਨੇ ਕਿਹਾ ਕਿ ਸੁਪਰੀਮ ਕੋਰਟ ਦੀ ਲਲਿਤਾ ਕੁਮਾਰੀ ਮਾਮਲੇ ਦੇ ਵਿੱਚ ਸਪਸ਼ਟ ਕਿਹਾ ਗਿਆ ਕਿ ਸੰਗਿਆ ਅਪਰਾਧ ਦੇ ਸੂਚਨਾ ਤੇ ਜਾਂਚ ਤੇ ਪਹਿਲਾਂ ਐਫਆਈਆਰ ਦਰਜ ਕਰਨਾ ਜ਼ਰੂਰੀ ਹੈ। ਕਾਨੂੰਗੋ ਤੇ ਪਟਵਾਰੀਆਂ ਨੂੰ ਇਸ ਪ੍ਰਕਾਰ ਦੀ ਐਫਆਈਆਰ ਤੋਂ ਛੂਟ ਦੇਣਾ ਸਹੀ ਨਹੀਂ ਹੈ। ਇਹਨਾਂ ਟਿੱਪਣੀਆਂ ਦੇ ਨਾਲ ਹੀ ਹਾਈ ਕੋਰਟ ਨੇ ਸੰਗਿਆ ਅਪਰਾਧ ਦੀ ਜਾਣਕਾਰੀ ਤੇ ਇਹਨਾਂ ਅਧਿਕਾਰੀਆਂ ਦੇ ਖਿਲਾਫ ਐਫਆਈਆਰ ਦਰਜ ਕਰਨ ਦੇ ਆਦੇਸ਼ ਦਿੱਤੇ ਨੇ, ਯਾਨੀ ਕਿ ਕਰ ਸਕਦੇ ਹੋ। ਹੁਣ ਤੁਸੀਂ ਦੇਖੋ ਕਿੱਡਾ ਵੱਡਾ ਸਿਸਟਮ ਹੈ ਇਹਨਾਂ ਦਾ। ਗੱਲ ਇਹ ਹੈ ਵੀ ਦੇਖੋ, ਜਿਹੜੇ ਤਾਂ ਚੰਗੇ ਨੇ ਬਈ ਉਹ ਤਾਂ ਸਮਝਿਓ ਨਾ, ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਮੈਂ ਕਹਿ ਨਹੀਂ ਰਿਹਾ, ਪਰ ਜਿਹੜੇ ਇਹ ਠੱਗ ਚੋਰ ਨੇ, ਠੱਗਾਂ ਚੋਰਾਂ ਦੇ ਨੂੰ ਲੈ ਕੇ ਤੁਸੀਂ ਇਹ ਗੱਲ ਦੇਖੋ ਵੀ ਠੱਗਾਂ ਚੋਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨਾਲ ਬਣ ਚੁੱਕੇ ਨੇ ਕਿ ਆਖਰ।
ਇੰਨੀ ਵੱਡੀ ਛੂਟ ਦੇਣੀ ਸਰਕਾਰਾਂ ਦੀ ਮਨਸ਼ਾ ਤੇ ਵੀ ਸਵਾਲ ਖੜਾ ਕਰਦਾ ਹੈ। ਹੁਣ ਗੱਲ ਇਹ ਹੈ ਵੀ ਮਾਨਯੋਗ ਅਦਾਲਤ ਨੇ ਫੈਸਲਾ ਲਿਆ। ਤੁਸੀਂ ਵੀ ਕਮੈਂਟ ਕਰਕੇ ਰਾਏ ਦਿਓ ਕਿ ਆਖਰ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ, ਕਿਉਂਕਿ ਇਹ ਸਾਰੇ ਸਾਹਿਬ ਨੇ, ਇਹ ਜਨਤਾ ਦੇ ਸੇਵਕ ਦੀ ਫੀਲ ਦਿਵਾਉਂਦੀ ਨਹੀਂ ਅਗਲੇ ਨੂੰ। ਇਹਨਾਂ ਸਾਹਿਬਾਂ ਦੇ ਖਿਲਾਫ ਜਿਹੜਾ ਮਾਨਯੋਗ ਅਦਾਲਤ ਦਾ ਫੈਸਲਾ ਆਇਆ, ਕਿੰਨਾ ਚੰਗਾ, ਕਿੰਨਾ ਸਵਾਦਦਾਰ, ਕਿੰਨਾ ਮਜ਼ੇਦਾਰ ਹੈ। ਤੇ ਆਖਰ ਸਭ ਤੋਂ ਵੱਡੀ ਗੱਲ, ਬਹੁਤ ਸਾਰੇ ਲੋਕ ਇਸੇ ਗੱਲ ਤੋਂ ਪਿੱਛੇ ਹਟ ਜਾਂਦੇ ਹੋਣੇ ਕਿ ਜੇਕਰ ਕਾਰਵਾਈ ਵਾਸਤੇ ਅੱਗੇ ਵਧਾਂਗੇ, ਇਹਨਾਂ ਦੇ ਕਿੰਨਾ ਸਮਾਂ ਉੱਥੇ ਚੱਲੀ ਜਾਣੀ ਹੈਗੀ, ਇਹਨਾਂ ਦੇ ਇਨਕੁਆਇਰੀਆਂ ਚੱਲੀ ਜਾਣੀਆਂ ਨੇ, ਫਿਰ ਆਖਰਕਾਰ ਉਹ 'ਤੇ ਫੈਸਲਾ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਦੇ ਹੱਕ 'ਚ ਲੈ ਜਾਂਦਾ ਹੈ। ਤੇ ਉਹਦੇ 'ਚ ਹੁੰਦਾ ਕੀ ਹੈ, ਕਿਉਂਕਿ ਅਜਿਹੇ ਮਾਮਲੇ ਪਹਿਲਾਂ ਬਹੁਤ ਸਾਹਮਣੇ ਆ ਚੁੱਕੇ ਨੇ, ਇਹ ਬਿਨਾਂ ਸਿਰ ਪੈਰ ਤੋਂ ਗੱਲ ਨਹੀਂ ਹੈਗੀ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਅਰੋੜਾ ਸਾਹਿਬ ਨੇ ਜਿਵੇਂ ਕਹੀ, ਕਹਿੰਦੇ ਕਿ ਜ਼ਿਆਦਾਤਰ ਜਿਵੇਂ ਕਰਪਸ਼ਨ ਦੇ ਇਲਜ਼ਾਮ ਲੱਗਦੇ ਨੇ, ਤਾਂ ਕਿਵੇਂ ਇਸ ਕੈਟਾਗਰੀ ਨੂੰ ਇਹ ਗੱਲ ਸਮਝ ਲਈਏ ਕਿ ਇਹਨਾਂ ਨੂੰ ਛੂਟ ਇਸ ਚੀਜ਼ ਤੋਂ ਮਿਲਣੀ ਚਾਹੀਦੀ ਆ।